56-56 ਲੱਖ ਚ ਮਹਾਰਾਜ ਤਿਆਰ ਹੁੰਦੇ ਸੀ ਅਨੰਦਪੁਰ ਸਾਹਿਬ। ਚਾਂਦਨੀ ਹੈ, ਚੌਂਕੀ ਹੈ, ਸਵਾ ਸਵਾ ਲੱਖ, ਢਾਈ ਢਾਈ ਲੱਖ ਦੀ, ਕਲਗੀ ਹੈ। ਪਰ ਉਹ ਫੱਕਰ ਫਕੀਰ ਜਦੋਂ ਮਾਛੀਵਾੜੇ ਜੰਗਲਾਂ 'ਚ ਗਏ, ਕਵੀ ਕਹਿੰਦਾ, ਨਿਕਲੇ ਸੀ ਜਦ ਚਮਕੌਰ ਚੋਂ, ਘਰ ਘਾਟ ਸਭ ਬਰਬਾਦ ਸੀ, ਪੈਰੀਂ ਸੀ ਛਾਲੇ ਪੈ ਗਏ, ਧੜ ਤੇ ਲੇਟੇ ਦਿਲ ਸਾਦ ਸੀ, ਫਰਸ਼ਾਂ ਤੇ ਹਾਹਾਕਾਰ ਸੀ, ਅਰਸ਼ਾਂ ਤੇ ਜੈ ਜੈ ਨਾਦ ਸੀ, ਆਖਣ ਇੰਜ ਕਰਤਾਰ ਨੂੰ ਹਰ ਵਕਤ ਜਿਸ ਦੀ ਯਾਦ ਸੀ। ਹੇ ਪ੍ਰਭੂ, ਖਰਸਾ ਸੁਰਾਹੀ ਸੂਲ ਵੀ ਖੰਜਰ ਪਿਆਲੇ ਪੀਆਂਗਾ, ਮੇਰੇ ਪੰਥ ਨੂੰ ਸੁੱਖ ਮਿਲੇ, ਮੈਂ ਦੁੱਖਾਂ ਦੇ ਜੀਣੇ ਜੀਆਂਗਾ। ਚੌਪਈ ਸਾਹਿਬ ਮਹਾਰਾਜ ਕਹਿੰਦੇ ਆ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹ ਦੇਣ ਆ ਦਸ਼ਮੇਸ਼ ਪਿਤਾ ਜੀ ਦੀ।
ਜੀ।
ਉਹਨਾਂ ਜਿਹਾ ਨਾ ਹੋਣਾ ਜੀ, ਨਾ ਹੋ ਸਕਦਾ, ਨਾ ਹੀ ਹੋਵੇਗਾ।
ਜੀ।
ਔਰੰਗਜ਼ੇਬ ਨੂੰ ਮਹਾਰਾਜ ਨੇ ਪੈਂਤ 35 ਜਿਹੜੇ ਆਪਣੇ ਜ਼ਫਰਨਾਮਾ ਪੜ੍ਹਦੇ ਆ ਜੀ, ਫਤਿਹ ਦੀ ਚਿੱਠੀ, ਇਹ 'ਚ ਪੈਂਤ ਨੇ ਜੀ, 35 34।
ਜੀ।
ਉਹ 'ਚ ਮਹਾਰਾਜ ਕਹਿੰਦੇ ਆ ਵੀ ਜਦੋਂ ਕੋਈ ਸੋਨੇ ਦੇ ਭਾਂਡੇ ਤੇ ਚਾਂਦੀ ਦੇ ਭਾਂਡੇ ਤੇ ਪੱਥਰ ਮਾਰੇਗਾ, ਚਾਂਦੀ ਸੋਨੇ ਦੇ ਭਾਂਡੇ ਦੀ ਕੀਮਤ ਨਹੀਂ ਘਟਣੀ, ਪਰ ਪੱਥਰ ਨੇ ਪੱਥਰ ਹੀ ਰਹਿਣਾ। ਵੀ ਹੇ ਔਰੰਗਜ਼ੇਬ, ਤੂੰ ਮੇਰੇ ਚਾਰੇ ਪੁੱਤਰ ਵਾਰ ਕੇ, ਮੈਂਬਰ ਪਰਿਵਾਰ ਦੇ ਵਾਰ ਕੇ ਕਹਿਣਾ ਵੀ ਮੈਂ ਫਤਿਹ ਹੋ ਗਿਆ, ਇਹ ਤੇਰਾ ਭੁਲੇਖਾ। ਮੈਂ ਮਹਾਰਾਜ ਨੂੰ ਮਿਲੇ ਸੀ ਬੜੇ ਬੜੇ ਲੋਕ ਬਠਿੰਡੇ ਇਲਾਕੇ 'ਚ, ਤੁਹਾਡੀ ਸੁਲ੍ਹਾ ਕਰਾ ਦਿੰਦੇ ਆ, ਪਰ ਤੁਸੀਂ ਹਾਰ ਮੰਨ ਲਓ। ਮਹਾਰਾਜ ਕਹਿੰਦੇ ਹਾਰ ਹੋ ਜਾਣੀ ਹੋਰ ਗੱਲ ਹੈ, ਹਾਰ ਮੰਨ ਲੈਣੀ ਹੋਰ ਗੱਲ ਹੈ। ਤੇ ਡੱਲੇ ਵਾਲੇ ਨੇ, ਡੱਲੇ ਨੇ ਵੀ ਕਿਹਾ, ਡੱਲਾ ਨਾ ਮੱਲਾ ਗੋਬਿੰਦ ਕੱਲਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਡੱਲਾ ਨਾ ਮੱਲਾ ਗੋਬਿੰਦ ਨਾਲ ਅੱਲਾ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਸੀਂ ਦੇਣੀ ਨਹੀਂ ਦੇ ਸਕਦੇ। ਉਹਨਾਂ ਦੇ ਗੁਰਪੁਰਬ ਜੋ ਕਿ 358ਵਾਂ ਪ੍ਰਕਾਸ਼ ਦਿਹਾੜਾ ਆ ਰਿਹਾ, ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਔਰ ਰਿਆਸਤ ਨਿਊਜ਼ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿੰਨੀ ਕੁ ਮੈਨੂੰ ਅਕਲ ਮੱਤ ਦਿੱਤੀ ਸੱਚੇ ਪਾਤਸ਼ਾਹ ਜੀ ਦੀ ਜੀਵਨੀ ਬਾਰੇ, ਉਹਨਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ।
ਜੀ।
ਬਹੁਤ ਉਪਮਾ ਥੋਰ ਕਹੀ, ਬਹੁਤ ਕੁਝ ਕਹਿਣ ਨੂੰ ਸੀਗਾ। ਸੋ ਇੱਕ ਬਚਨ ਮੈਨੂੰ ਹੋਰ ਯਾਦ ਆ ਗਿਆ। ਉੱਥੇ ਮਾਤਾ ਜੀ ਇੱਕ ਪੂਣੀਆਂ ਕੱਤਦੇ ਸੀ, ਮਹਾਰਾਜ ਜੀ ਉਹਨਾਂ ਦੀ ਪੂਣੀਆਂ ਖਿਲਾਰ ਦਿੰਦੇ ਗੋਬਿੰਦ ਰਾਏ ਜੀ ਪਟਨਾ ਸਾਹਿਬ।
ਜੀ।
ਤੇ ਸ਼ਿਕਾਇਤ ਕਰਨੀ, ਮਾਤਾ ਜੀ ਤੁਹਾਡੇ ਲਾਲ ਜੀ ਸਾਡੀਆਂ ਪੂਣੀਆਂ ਖਿਲਾਰ ਦਿੰਦੇ ਆ। ਤੇ ਮਾਤਾ ਜੀ ਕੋਲ ਸ਼ਿਕਾਇਤ ਗਈ, ਮਾਤਾ ਜੀ ਨੇ ਮੋਹਰ ਦੇ ਦੇਣੀ ਚੱਕ ਕੇ ਵੀ ਆਹ ਚੱਕੋ। ਤੇ ਫੇਰ ਜਦੋਂ ਮਹਾਰਾਜ ਜੀ ਆਏ, ਲਾਲ ਜੀ ਸੰਗਤਾਂ ਸ਼ਿਕਾਇਤ ਲੈ ਕੇ ਆਉਂਦੀਆਂ ਨੇ, ਗੁਰੂ ਦੀ ਸ਼ਿਕਾਇਤ ਕਿਹਨੇ ਕਰਨੀ ਆ, ਪਿਆਰ ਦੀ ਗੱਲ ਸੀ। ਕਹਿੰਦੇ ਮਾਤਾ ਜੀ ਮੈਂ ਇਹਨਾਂ ਦਾ ਮਾਤਾ ਦਾ ਭਲਾ ਕਰਦਾ। ਉਹ ਕਿੱਦਾਂ? ਕਹਿੰਦੇ ਇਹਨਾਂ ਨੇ ਪੂਣੀਆਂ ਕੱਤ ਕੱਤ ਕੇ, ਕਪਾਹ ਦੀਆਂ ਪੂਣੀਆਂ ਕੱਤ ਕੇ ਮਸਾਂ ਇੱਕ ਪੈਸਾ ਟਕਾ ਲੈਣਾ, ਤੇ ਤੁਸੀਂ ਇਹਨਾਂ ਨੂੰ ਮਹੀਨੇ ਦਾ ਖਰਚਾ ਇਕੱਠੇ ਦੇ ਦਿੰਦੇ ਹੋ ਮੋਹਰ ਦੇ ਕੇ, ਤੇ ਮੇਰਾ ਤਾਂ ਭਲਾ ਕਰਦਾ। ਤੇ ਜਦੋਂ ਭੀਖਣ ਸ਼ਾਹ ਜੀ ਵੀ ਪਹੁੰਚੇ ਸਵਾ ਮਹੀਨੇ ਚ, ਉੱਥੇ ਜਾ ਕੇ ਆਸਣਾਂ ਤੇ ਬਹਿ ਗਏ, ਦਰਵਾਜ਼ੇ ਤੇ ਬਹਿ ਗਏ ਤੇ ਮਾਮਾ ਸੁਣ ਕੇ ਮਾਮਾ ਕਿਰਪਾਲ ਧਨ ਦਾ ਭਰ ਲਿਆ ਥਾਲ, ਮਾਇਆ ਦਾ ਥਾਲ ਭਰ ਲਿਆ।
ਜੀ।
ਕਹਿੰਦੇ ਵੀ ਲੈ ਜਾਓ, ਸੂਹੇ ਨਾ ਹੋਣ ਕਿਤੇ, ਸੂਹੇ ਨਾ ਹੋਣ, ਮਤਲਬ ਰਿਪੋਰਟ ਲੈਣ ਵਾਲੇ ਨਾ ਹੋਣ ਔਰੰਗਜ਼ੇਬ ਦੀ।
ਤੇ ਕਹਿੰਦੇ ਵੀ ਆ ਮਾਇਆ ਲੈ ਜਾਓ ਤੇ ਜਾਓ। ਕਹਿੰਦੇ ਨਹੀਂ, ਮੈਂ ਮਾਇਆ ਲੈਣ ਨਹੀਂ ਆਇਆ, ਮੈਂ ਤੇ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨਾ ਹੈ ਕਿ ਜਦੋਂ ਮੈਂ ਨਮਾਜ਼ ਪੜ੍ਹੀ ਹੈ ਤੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਗੋਬਿੰਦ ਰਾਏ ਜੀ ਦਾ ਆਉਣਾ ਪਟਨਾ ਸਾਹਿਬ ਮੈਨੂੰ ਦਰਸ਼ਨ ਹੋਏ ਨੇ। ਤੇ ਇਹਦਾ ਮਤਲਬ ਸਾਈਂ ਭੀਖਣ ਸ਼ਾਹ ਜੀ ਰਹਿੰਦੇ ਦੁਨੀਆ 'ਚ ਨੇ, ਧਿਆਨ ਉਹਦਾ ਸੱਚਖੰਡ ਹੈ ਤੇ ਦਰਸ਼ਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਉਹਨਾਂ ਨੂੰ ਦੇਣੇ ਸੀਗੇ, ਕਿਉਂਕਿ ਇਸ ਕਰਕੇ ਕਿਸੇ ਨਾਲ ਵੀ ਮਹਾਰਾਜ ਨੂੰ ਕੋਈ ਬੈਰ ਵਿਰੋਧ ਨਹੀਂ ਜੀ।
ਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਔਰ 1666 ਤੋਂ ਲੈ ਕੇ 1708 ਤੱਕ ਉਰੇ ਜਦ ਮਹਾਰਾਜ ਚਮਕੌਰ ਸਾਹਿਬ ਦੀ ਧਰਤੀ ਤੇ ਆਪਾਂ ਖੜੇ ਪਹੁੰਚੇ ਨੇ ਮਹਾਰਾਜ ਜੀ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, 34 ਸਾਲ ਦੀ ਉਮਰ ਸਾਰੀ ਬਣਦੀ ਸੀ ਜਦੋਂ ਉਰੇ ਆਏ ਨੇ 1704 ਦੇ ਵਿੱਚ ਤੇ ਜਦੋਂ ਸੱਚਖੰਡ ਗਏ ਨੇ ਮਹਾਰਾਜ ਉਸ ਟਾਈਮ 42 ਸਾਲ ਦੀ ਉਮਰ ਸੀ ਮਹਾਰਾਜ ਜੀ ਦੀ।
ਜੀ ਜੀ, ਜੀ ਜੀ। ਜੀ, ਜੀ।
ਤੇ ਲੋਕ 35 40 ਸਾਲ ਦੀ ਉਮਰ 'ਚ ਸ਼ੁਰੂਆਤ ਕਰਦੇ ਆ ਜ਼ਿੰਦਗੀ ਦੀ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 42 ਸਾਲ ਦੀ ਉਮਰ 'ਚ ਸਾਰੇ ਕਾਰਜ ਫਤਿਹ ਕਰਕੇ ਪੰਥ ਖਾਲਸਾ ਸਾਜ ਕੇ, ਜੋ ਆਪ ਜੀ ਨੇ ਜ਼ਿਕਰ ਕੀਤਾ 1699 ਦੀ ਵਿਸਾਖੀ ਨੂੰ ਪੰਥ ਖਾਲਸਾ ਸਾਜ ਕੇ ਖਾਲਸੇ ਨੂੰ ਨਵਾਂ ਜੀਵਨ ਦੇ ਕੇ ਅਕਾਲ ਪੁਰਖ ਦੀ ਫੌਜ ਨੂੰ ਪ੍ਰਗਟ ਕਰਕੇ ਸਾਰੇ ਕਾਰਜ ਫਤਿਹ ਕਰਕੇ ਪਰਿਵਾਰ ਵਾਰ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੌਤ ਨੂੰ ਆਵਾਜ਼ਾਂ ਦੇਣ ਲੱਗੇ ਸਨ।
ਜੀ, ਜੀ, ਜੀ,